ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Aseel Lover P B zero ਤਿੰਨ ਤੇ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਅਤੇ ਵਧੀਆ ਹੋਵੋਗੇ। ਅੱਜ ਆਪਾਂ ਮੁਰਗੀ ਥੱਲੇ ਅੰਡੇ ਧਰਿਆ, ਸੇਵਾ ਮੰਗਦੀ ਸੀ ਮੁਰਗੀ। ਅੰਡੇ ਦੇਖ ਸਕਦੇ ਹੋ ਤੁਸੀਂ, ਬਾਰਾਂ ਤੇਰਾਂ ਅੰਡੇ ਧਰੇ ਆ ਕਰੀਬ। ਬਾਕੀ ਦੇਖਾਂਗੇ ਇਹ 'ਚੋਂ ਕਿੰਨੇ ਬੱਚੇ ਕੱਢਣਗੇ। ਇਹ ਅੰਡੇ ਆਪਾਂ ਕੱਲ੍ਹ ਧਰੇ ਸੀ। ਬਾਕੀ ਆਪਾਂ ਇਹਨਾਂ ਦੀ ਮਾੜੀ ਸੈਟਿੰਗ ਕਰ ਦਿੰਦੇ ਹਾਂ, ਕਿਉਂਕਿ ਆਪਣੀ ਜਿਹੜੀ ਮੁਰਗੀ ਆ ਉਹ ਨਾ ਪੱਠੀ ਆ ਜਮਾਂ। ਪਹਿਲੀ ਵਾਰ ਉਹਨੇ ਸੇਵਾ ਮੰਗੀ ਆ ਅਤੇ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਆਂਡੇ ਮਤਲਬ ਉਹ ਖੁੱਡੇ ਜਿਹੇ ਟਿਕਾਣੇ 'ਤੇ ਧਰ ਕੇ ਆਪ ਹੀ ਬੈਠੀ ਸੀਗੀ। ਮੈਂ ਕਿਹਾ ਚਲੋ ਆਂਡੇ ਧਰ ਹੀ ਦਿੰਦੇ ਹੈਗੇ, ਦੇਖ ਲੈਂਦੇ ਹਾਂ ਕਿੰਨੇ ਬੱਚੇ ਕੱਢੂਗੀ। ਪਹਿਲੀ ਪੱਠੀ ਆ, ਆਪਾਂ ਤੁਹਾਨੂੰ ਪੱਠੀ ਵੀ ਦਿਖਾਵਾਂਗੇ, ਉਹ ਇੱਥੇ ਫਿਰਦੀ ਹੋਊਗੀ। ਬਾਕੀ ਆਪਾਂ ਅੰਡਿਆਂ ਦੀ ਸੈਟਿੰਗ ਕਰਦੀ ਇੱਕ ਵਾਰ ਮਾੜੀ ਜਿਹੀ ਸਹੀ ਕਰਕੇ ਰੱਖ ਦਈਏ, ਕਿਉਂ ਫਿਰ ਉਹ ਪੂਰੇ ਆਂਡੇ ਥੱਲੇ ਨਹੀਂ ਪੈਂਦੀ, ਇੱਕ ਅੱਧਾ ਅੰਡਾ ਸਾਈਡ 'ਤੇ ਨਿਕਲ ਜਾਂਦਾ ਗਾ। ਆਂਡੇ ਹੁਣ ਆਪਾਂ ਕਰਤੇ ਸੈੱਟ। ਆਹ ਪੱਠੀ ਆ, ਦੇਖ ਸਕਦੇ ਹੋ ਤੁਸੀਂ, ਕਾਲੇ ਰੰਗ ਦੀ ਆਪਣੀ ਪਿਓਰ। ਇਹ ਮੰਗਦੀ ਹੈ ਸੇਵਾ। ਹਾਂਜੀ, ਦੇਖ ਸਕਦੇ ਹੋ ਪੱਠੀ ਆਪਣੀ ਬਹਿ ਗਈ ਆਂਡਿਆਂ 'ਤੇ। ਦੇਖਦੇ ਹਾਂ, ਬਾਕੀ ਤੁਹਾਨੂੰ ਆਪਾਂ ਇੱਕੀ ਦਿਨਾਂ ਬਾਅਦ ਦੀ ਵੀਡੀਓ ਦਿਖਾਵਾਂਗੇ ਕਿੰਨੇ ਬੱਚੇ ਕੱਢਦੀ ਆ। ਇਹ ਪੱਠੀ ਆ ਜਮਾਂ, ਪਹਿਲੀ ਝੋਲੀ ਅੰਡੇ ਦੀ, ਦੇਖ ਸਕਦੇ ਹੋ। ਬਾਕੀ ਕਾਲੇ ਰੰਗ ਦੀ ਪੱਠੀ ਆ ਜਮਾਂ ਪਿਓਰ। ਬਾਕੀ ਤੁਹਾਨੂੰ ਵੀਡੀਓ ਦਿਖਾਵਾਂਗੇ ਇੱਕੀ ਦਿਨਾਂ ਬਾਅਦ ਕਿੰਨੇ ਬੱਚੇ ਕੱਢਦੀ ਆ, ਕੀ ਬਣਦਾ ਅੰਡਿਆਂ ਦਾ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਸ਼ੋਰਟ ਵੀਡੀਓ ਨੂੰ ਤਾਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਅਤੇ ਆਪਣੀਆਂ ਲੌਂਗ ਵੀਡੀਓ ਨੂੰ ਵੀ ਇੱਦਾਂ ਹੀ ਪਿਆਰ ਦਿੰਦੇ ਰਹੋ। ਧੰਨਵਾਦ ਸਾਰਿਆਂ ਦਾ।